waheguru ji ਕਾ ਖਾਲਸਾ, waheguru ਜੀ ਕੀ ਫਤਿਹ। ਜਨਮ ਸਾਖੀ ਗੁਰੂ ਅਮਰਦਾਸ ਜੀ, ਭਾਗ 11। ਟੱਕ ਲਾਣਾ। ਗੁਰੂ ਜੀ ਨੇ ਸਾਰੇ ਪਾਸੇ ਮੇਵੜੇ ਭੇਜ ਦਿੱਤੇ ਕਿ ਸੰਗਤਾਂ ਅੱਸੂ ਵਦੀ ਦਸਵੀਂ ਸਤੰਬਰ 5 ਗੁਰੂ ਨਾਨਕ ਜੀ ਦੇ ਜੋਤੀ ਜੋਤ ਸਮਾਣ ਵਾਲੇ ਦਿਹਾੜੇ ਗੋਇੰਦਵਾਲ ਪੁੱਜਣ। ਇਸ ਪ੍ਰਕਾਰ ਦਾ ਇਹ ਪਹਿਲਾ ਹੁਕਮਨਾਮਾ ਸੀ ਜੋ ਸੰਗਤਾਂ ਪਾਸ ਪੁੱਜਾ ਸੀ। ਸੋ ਸੰਗਤਾਂ ਅਤਿਅੰਤ ਚਾਅ ਨਾਲ ਤਿਆਰੀ ਕਰਕੇ ਪੁੱਜੀਆਂ। ਅੰਮ੍ਰਿਤ ਵੇਲੇ kirtan ਉਪਰੰਤ ਨਿਯਤ ਕੀਤੀ ਥਾਂ ਤੇ ਸਮੂਹ ਸੰਗਤਾਂ ਆਪਣੇ ਪਰਿਵਾਰਾਂ ਸਮੇਤ ਬਾਬਾ ਬੁੱਢਾ ਜੀ ਨੂੰ ਗੁਰੂ ਜੀ ਨੇ ਟੱਕ ਲਗਾਉਣ ਦੀ ਆਗਿਆ ਦਿੱਤੀ। ਉਹਨਾਂ ਕਹੀ ਨਾਲ ਟੱਕ ਲਗਾਇਆ। ਟੱਕ ਲਾਵਣ ਕੀ ਆਇਸ ਦਈ, ਬੁੱਢੇ ਪ੍ਰਥਮ ਕਹੀ ਕਰ ਗਹੀ, ਸੇਵਾ ਹੀ ਤਪ ਹੈ। ਟੱਕ ਲਗਾਉਣ ਦੀ ਢਿੱਲ ਸੀ ਕਿ ਕਾਰ ਸੇਵਾ ਸ਼ੁਰੂ ਹੋ ਗਈ। ਸਿੱਖ ਦਰਸ਼ਨਾਂ ਨੂੰ ਆਉਂਦੇ ਤੇ ਕਈ ਕਈ ਦਿਨ ਖੂਹ ਪੁੱਟਣ ਦੀ ਸੇਵਾ ਵਿੱਚ ਜੁਟੇ ਰਹਿੰਦੇ। ਭਗਤੀ ਦ੍ਰਿੜ ਕਰਦੇ, ਸੀਸ ਤੇ ਮਿੱਟੀ ਦੀ ਟੋਕਰੀ ਚੁੱਕ ਕੇ ਇੰਜ ਮਹਿਸੂਸ ਕਰਦੇ ਜਿਵੇਂ ਦਸਮ ਦੁਆਰ ਦੇ ਕਪਾਟ ਖੁੱਲ੍ਹ ਰਹੇ ਨੇ। ਮਾਈ ਭਾਗੋ ਨਾਂ ਦੀ ਮਾਤਾ ਉੱਥੇ ਅਪਾਰ ਸੇਵਾ ਕਰਦੀ ਹੁੰਦੀ ਸੀ। ਉਸ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਮਾਈ ਭਾਗੋ ਦਾ ਨਾਂ ਮਾਈ ਸੇਵਾ ਰੱਖ ਦਿੱਤਾ। ਇਸ ਮਾਈ ਨੂੰ ਗੁਰੂ ਜੀ ਨੇ ਮੰਜੀ ਵੀ ਬਖਸ਼ੀ ਸੀ ਤੇ ਇੱਥੇ 22 ਮੰਜੀਆਂ ਵਿੱਚ ਇੱਕ ਇਸ ਦਾ ਵੀ ਜ਼ਿਕਰ ਹੈ। ਮਾਈ ਭਾਗੋ ਕਸ਼ਮੀਰ ਦੀ ਸੀ। ਮਾਈ ਸੇਵਾ ਕਾਬਲ ਦੀ ਰਹਿਣ ਵਾਲੀ ਸੀ। ਹੁਕਮ ਪੁੱਜਾ ਕਿ ਸੇਵਾ ਦਾ ਅੱਗ ਲੱਗਾ ਹੈ ਤਾਂ ਮਾਈ ਸੇਵਾ ਸੰਗਤ ਨਾਲ ਦਰਸ਼ਨਾਂ ਨੂੰ ਆਈ। ਇੱਥੇ ਗੋਇੰਦਵਾਲ ਸੇਵਾ ਦਾ ਤਪ ਦੇਖ ਕੇ ਰੁਕ ਗਈ। ਬੱਚਾ ਨਿੱਕਾ ਸੀ, ਇਸ ਲਈ ਘਰ ਛੱਡ ਆਈ ਸੀ। ਸੇਵਾ ਰਾਹੀਂ ਇਤਨੀਆਂ ਬਰਕਤਾਂ ਮਿਲੀਆਂ ਕਿ ਇੱਥੋਂ ਹੀ ਟੋਕਰੀ ਸਿਰ ਰੱਖੀ ਹੀ ਇੱਕ ਹੱਥ ਨਾਲ ਪੰਘੂੜੇ ਨੂੰ ਹਿਲਾ ਦਿੰਦੀ। ਲਾਹੌਰ ਤੋਂ ਭਾਈ ਸਿਹਾਰੀ ਮੱਲ, ਜੋ ਗੁਰੂ ਰਾਮਦਾਸ ਜੀ ਦੇ ਸ਼ਰੀਕੇ ਵਿੱਚੋਂ ਚਾਚੇ ਦੇ ਪੁੱਤਰ ਭਰਾ ਸਨ, ਸੰਗਤ ਸਮੇਤ ਸੇਵਾ ਦੇ ਲੱਗੇ ਕੁੰਭ ਤੇ ਪੁੱਜੇ ਤਾਂ ਉਹਨਾਂ ਪ੍ਰਸ਼ਾਦ ਛਕਣ ਵੇਲੇ ਹੀ ਗੁਰੂ ਰਾਮਦਾਸ ਜੀ ਨੂੰ ਨਾ ਡਿੱਠਾ। ਜਿਸ ਵੇਲੇ ਸੰਗਤਾਂ ਬਾਉਲੀ ਸਾਹਿਬ ਸੇਵਾ ਕਰਨ ਗਈਆਂ ਤਾਂ ਭਾਈ ਜੇਠਾ ਜੀ ਨੂੰ ਸਿਰ ਤੇ ਮਿੱਟੀ ਦੀ ਟੋਕਰੀ ਚੁੱਕੀ ਦੇਖ ਹੈਰਾਨ ਹੋਈਆਂ ਤੇ ਕਈ ਗੁੱਸੇ ਵਿੱਚ ਆ ਗਏ ਤੇ ਬਿਰਾਦਰੀ ਦੀ ਨਿਰਾਦਰੀ ਸਮਝੀ। ਭਾਈ ਜੇਠਾ ਜੀ ਨੂੰ ਬੁਰਾ ਭਲਾ ਕਿਹਾ, ਪਰ ਉਹ ਸੇਵਾ ਵਿੱਚ ਮਸਤ ਜੁਟੇ ਰਹੇ। ਸਿਰਫ ਇਤਨਾ ਕਿਹਾ, ਤੁਹਾਨੂੰ ਹੰਕਾਰ ਹੈ।
ਪਰ ਬਰਾਦਰੀ ਚੁੱਪ ਕਿਵੇਂ ਰਹਿੰਦੀ? ਉਹ guru amardas ji ਦੇ ਦਰਸ਼ਨਾਂ ਨੂੰ ਜਦ ਆਈ ਤਾਂ ਮੁਖੀਆ ਕਹਿਣ ਲੱਗਾ ਕਿ ਇਹ ਰਾਮਦਾਸ ਕੈਸਾ ਸਾਡੀ ਬੰਸ ਵਿੱਚ ਪੈਦਾ ਹੋਇਆ ਹੈ ਜਿਸ ਲਾਜ ਗਵਾਈ ਸਾਰੇ। ਇਸ ਨੂੰ ਤਾਂ ਸਮਝ ਨਹੀਂ ਸੀ, ਪਰ ਤੁਸੀਂ ਤਾਂ ਸਿਆਣੇ ਸੀ, ਕੁਝ ਵਿਚਾਰਨਾ ਸੀ। ਅਸੀਂ ਸ਼ਰੀਕੇ ਵਿੱਚੋਂ ਹਾਂ, ਇਸ ਲਈ ਇਹ ਕਹਿ ਰਹੇ ਹਾਂ। guru amardas ji ਨੇ ਇਹ ਗੱਲਾਂ ਸੁਣ ਕੇ ਸਭ ਤੋਂ ਪਹਿਲਾਂ ਗੁਰੂ ਰਾਮਦਾਸ ਜੀ ਵੱਲ ਡਿੱਠਾ ਤਾਂ ਤੀਜੇ ਪਾਤਸ਼ਾਹ ਅਨੁਭਵ ਕੀਤਾ ਕਿ ਉੱਥੇ ਤਾਂ ਪ੍ਰੇਮ ਦੀ ਨਦੀ ਵਗ ਰਹੀ ਏ। ਸਭ ਕੁਝ ਸੁਣ ਸੁਣ ਕੇ ਗੁਰੂ ਜੀ ਕਹਿਣ ਲੱਗੇ, ਤੁਸੀਂ ਕਹਿੰਦੇ ਹੋ ਇਸ ਇੱਜ਼ਤ ਗਵਾਈ ਹੈ, ਪਰ ਮੈਂ ਜੇ ਇਹ ਕਹਾਂ ਕਿ ਇਹ ਤੁਹਾਡੀ ਕੁੱਲ ਵਿੱਚ ਜਨਮ ਨਾ ਲੈਂਦਾ ਤਾਂ ਤੁਹਾਡੀ ਕੁੱਲ ਨਰਕਾਂ ਵਿੱਚ ਹੀ ਸੜਦੀ ਰਹਿਣੀ ਸੀ। ਤੁਹਾਨੂੰ ਧਰਮ ਦੀ ਕੀ ਸਾਰ ਹੈ? ਭਗਤ ਪਛਾਣੇ ਜੋ ਅਸਲ ਵਸਤੂ ਹੈ। ਹੁਣ ਮੌਕਾ ਸੰਭਾਲ ਗੁਰੂ ਰਾਮਦਾਸ ਨੇ guru amardas ji ਦੇ ਚਰਨ ਪਕੜ ਲਏ ਤੇ ਕਿਹਾ, ਇਹ ਵਿਚਾਰੇ ਕੀ ਜਾਣਦੇ ਹਨ, ਇਹਨਾਂ ਦੇ ਵੱਸ ਕੁਝ ਵੀ ਨਹੀਂ, ਇਹ ਦੁਨਿਆਵੀ ਬੰਦੇ ਹਨ। ਪ੍ਰੇਮ ਤੇ ਗੁਰੂ ਦੀ ਬਖਸ਼ਿਸ਼ ਨੂੰ ਬਰਾਦਰੀ ਦੇ ਜਾਲਾਂ ਵਿੱਚ ਫਸਿਆਂ ਨੂੰ ਕੀ ਪਤਾ ਹੈ। ਇਹ ਸੁਣ ਕੇ ਸਾਰੀ ਸੰਗਤ ਧੰਨ ਧੰਨ ਕਰਨ ਲੱਗੀ ਤੇ ਬਰਾਦਰੀ ਨੂੰ ਵੀ ਹੋਸ਼ ਆਈ ਕਿ ਉਹ ਕੀ ਪਏ ਕਹਿੰਦੇ ਹਨ। ਬਾਉਲੀ ਸੰਪੂਰਨ। ਬਾਉਲੀ ਦੀਆਂ ਪੌੜੀਆਂ ਤੇ ਹੋਰ ਖੁਦਾਈ ਦਾ ਕੰਮ ਤਾਂ ਤਕਰੀਬਨ ਪੂਰਾ ਹੋ ਗਿਆ, ਪਰ ਜਲ ਤੱਕ ਪੁੱਜ ਕੇ ਚਟਾਨ ਆਈ ਤੇ ਉਸ ਨੂੰ ਤੋੜਨ ਤੇ ਕਿਤਨੇ ਹੀ ਯਤਨ ਕੀਤੇ, ਪਰ ਉਹ ਨਾ ਟੁੱਟੀ। ਸਭ ਯਤਨ ਕਰ ਕਰ ਥੱਕ ਹਟੇ। ਭਾਈ ਪਾਰੋ ਜੀ ਨੇ ਗੁਰੂ ਜੀ ਨੂੰ ਸਾਰੀ ਸੂਚਨਾ ਦਿੱਤੀ ਕਿ ਇਸ ਪੱਥਰ ਨੂੰ ਹਟਾਏ ਜਾਂ ਤੋੜੇ ਬਗੈਰ ਜਲ ਦਾ ਭਰਿਆ ਜਾਣਾ ਸੰਭਵ ਨਹੀਂ ਲੱਗਦਾ। ਗੁਰੂ ਜੀ ਆਪ ਉਸ ਸਥਾਨ ਤੇ ਪੁੱਜੇ। ਕੋਲ ਖੜ੍ਹੇ ਇੱਕ ਮਾਣਕ ਚੰਦ ਨਾਂ ਦੇ ਸਿੱਖ ਨੂੰ ਹਥੌੜਾ ਪਕੜਾ ਕੇ ਫਰਮਾਇਆ, ਹੇ ਮਾਣਕ ਚੰਦ, ਹੱਥ ਲਿਓ ਵਿਧਾਨ, ਕੰਕਰ ਪਰ ਮਾਰੋ ਬਲ ਤਾਨ। ਉਸ ਜਦ ਜ਼ੋਰ ਦਾ ਹਥੌੜਾ ਮਾਰਿਆ ਤਾਂ ਪਾਣੀ ਉੱਚਾ ਫੁਹਾਰਾ ਬਣ ਵਹਿ ਤੁਰਿਆ। ਸਭ ਪਾਸੇ ਖੁਸ਼ੀ ਦੇ ਜੈਕਾਰੇ ਬੋਲ ਉੱਠੇ। ਦੇਖਦੇ ਹੀ ਦੇਖਦੇ ਜਲ ਬਹੁਤ ਉੱਚਾ ਹੋ ਗਿਆ ਤੇ ਮਾਣਕ ਚੰਦ ਨਿਕਲਦੇ ਨਿਕਲਦੇ ਹੀ ਡੁੱਬ ਗਿਆ। ਉਸ ਦੀ ਮਾਂ ਦੌੜਦੀ ਦੌੜਦੀ ਪੁੱਤ ਦੇ ਡੁੱਬਣ ਦੀ ਆਵਾਜ਼ ਸੁਣ ਕੇ ਜਦ ਆਈ ਤਾਂ ਗੁਰੂ ਜੀ ਨੇ ਉਸ ਨੂੰ ਤਸੱਲੀ ਦਿੱਤੀ, ਪਰ ਉਹ ਸੁਣਨ ਤੇ ਹੀ ਨਾ ਆਏ। ਮਹਾਰਾਜ ਨੇ ਪੁੱਛਿਆ ਕਿ ਬੇਟੇ ਦਾ ਨਾਂ ਕੀ ਆ? ਜਦ ਉਸ ਕਿਹਾ ਮਾਣਕ, ਤਾਂ ਮਹਾਰਾਜ ਨੇ ਬਚਨ ਕੀਤਾ, ਕਦੇ ਮਾਣਕ ਵੀ ਡੁੱਬੇ ਹਨ, ਮਾਣਕ ਹੋਏ ਮਰਤੋਂ ਨਾਹਿ। ਇਤਨਾ ਉਚਾਰਨਾ ਸੀ ਕਿ ਮਾਣਕ ਚੰਦ ਤਰ ਕੇ ਉੱਤੇ ਆ ਗਿਆ।
ਥੋੜ੍ਹੀ ਜਿਹੀ ਸਾਵਧਾਨੀ ਵਰਤਣ ਨਾਲ ਉਹ 9 ਬਰ 9 ਹੋ ਗਿਆ। ਮਹਾਰਾਜ ਨੇ ਉਸ ਨੂੰ ਜੀਵੜਾ ਦਾ ਵਰ ਦਿੱਤਾ। ਭਾਈ ਮਾਣਕ ਚੰਦ ਦੀ ਜਾਤ ਵੀ ਪੱਥਰੀਆ ਸੀ। ਇਹ ਵੈਰੋਵਾਲ ਦਾ ਰਹਿਣ ਵਾਲਾ ਸੀ। ਅਕਬਰ ਬਾਦਸ਼ਾਹ ਦਾ ਗੁਰੂ ਘਰ ਆਉਣਾ। ਇੱਕ ਵਾਰ ਅਕਬਰ ਬਾਦਸ਼ਾਹ ਨੇ ਕਈ ਯਤਨ ਕੀਤੇ, ਪਰ ਚਿਤੌੜ ਦਾ ਕਿਲ੍ਹਾ ਜਿੱਤਿਆ ਨਾ ਗਿਆ। ਉਸ ਗੁਰੂ ਘਰ ਅਰਦਾਸਾ ਭੇਜਿਆ ਤਾਂ guru amardas ji ਨੇ ਹੁਕਮ ਕੀਤਾ ਕਿ ਜਦ ਬਾਉਲੀ ਦਾ ਕੜ ਟੁੱਟੇਗਾ, ਚਿੱਤੌੜ ਵੀ ਜਿੱਤਿਆ ਜਾਏਗਾ। ਅਕਬਰ ਮਸਾਂ 24 ਜਨਵਰੀ 1546 ਨੂੰ ਤਖ਼ਤ 'ਤੇ ਬੈਠਾ ਤੇ ਬਾਉਲੀ ਦਾ ਕਾਰਜ ਸੰਨ 1543 ਦਾ ਆਰੰਭ ਸੀ, ਜਿਸ ਵੇਲੇ ਅਜੇ ਹਮਾਯੂੰ ਵੀ ਤਖ਼ਤ 'ਤੇ ਮੁੜ ਨਹੀਂ ਸੀ ਬੈਠਾ। ਬਾਉਲੀ ਦਾ ਕੜ ਵਿਸਾਖੀ ਵਾਲੇ ਦਿਨ 1558 ਨੂੰ ਟੁੱਟਾ ਸੀ ਤੇ ਖੂਹ ਵਿੱਚ ਜਲ ਭਰ ਆਇਆ ਸੀ। ਚਿਤੌੜ ਦਾ ਕਿਲ੍ਹਾ ਕਿਧਰੇ ਜਾ ਕੇ 1567 ਈਸਵੀ ਵਿੱਚ ਜਿੱਤਿਆ ਗਿਆ ਸੀ। 100 ਸਾਲ ਪਿੱਛੋਂ ਹੋਈ ਘਟਨਾ ਨੂੰ ਇਸ ਕੜ ਟੁੱਟਣ ਨਾਲ ਜੋੜਨਾ ਇੱਕ ਇਤਿਹਾਸਕ ਭੁੱਲ ਹੈ। ਇਹ ਵੀ ਯਾਦ ਰਹੇ ਕਿ ਵਿਸਾਖੀ ਵਾਲੇ ਦਿਨ ਹੀ ਗੁਰੂ ਗੋਬਿੰਦ Singh ਜੀ ਨੇ ਇੱਕੋ ਬਾਟੇ ਸਭ ਨੂੰ ਅੰਮ੍ਰਿਤ ਛਕਾ ਕੇ ਕੁੱਲ ਨਾਸ, ਕਿਰਤ ਨਾਸ ਤੇ ਕਰਮ ਨਾਸ ਤੇ ਧਰਮ ਨਾਸ ਹੋਇਆ ਕਿਹਾ ਸੀ ਤੇ ਨਾਲ ਹੀ guru amardas ji ਨੇ ਵੀ ਸੰਗਤ ਨੂੰ ਇੱਕ ਬਾਟੇ ਦਾ ਅੰਮ੍ਰਿਤ ਪਾਨ ਕਰਨ ਲਈ ਹੀ ਤਿਆਰ ਕੀਤਾ ਸੀ। ਵਿਸਾਖੀ ਕੋ ਦਿਨ ਆਵੇ ਸਭ ਕੋਏ। ਪਾਰ ਬ੍ਰਹਮ ਦਾ ਪੰਥ ਸਜਾਇਆ ਜਾ ਰਿਹਾ ਸੀ। ਸਿੱਖੀ ਦੀ ਖੁਸ਼ਬੂ ਤੋਂ ਸੋ ਦੂਰ ਦੂਰ ਤੱਕ ਪੁੱਜ ਰਹੀ ਸੀ। ਸੋ ਭਾਈ ਪਾਰੋ ਜੀ ਨੇ ਇੱਕ ਦਿਨ ਬੇਨਤੀ ਕੀਤੀ ਕਿ ਪਾਤਸ਼ਾਹ, ਤੁਸੀਂ ਆਗਿਆ ਦੇਵੋ ਤਾਂ ਐਸਾ ਪ੍ਰਬੰਧ ਕੀਤਾ ਜਾਵੇ ਕਿ ਸਾਲ ਵਿੱਚ ਐਸਾ ਇੱਕ ਦਿਨ ਨਿਯਤ ਹੋਵੇ ਕਿ ਸਰਬ ਸਿੱਖ ਗੁਰੂ ਦਰਸ਼ਨਾਂ ਨੂੰ ਗੋਇੰਦਵਾਲ ਪੁੱਜਣ ਤੇ ਦਰਸ਼ਨ ਕਰਕੇ ਸ਼ੰਕੇ ਮਿਟਾ ਕੇ ਸੰਸਾਰ ਸਾਗਰ ਤੋਂ ਤਰਨ ਦੀ ਜਾਚ ਸਿੱਖਣ। ਇੱਕ ਤਾਂ ਅਜਿਹਾ ਹੋਣ ਨਾਲ ਹਰ ਇੱਕ ਵਿੱਚ ਇੱਕ ਥਾਵੇਂ ਇਕੱਠੇ ਹੋਣ ਦਾ ਚਾਅ ਪੈਦਾ ਹੋਵੇਗਾ ਤੇ ਧੁਰੇ ਤੋਂ ਪਰ੍ਹਾਂ ਨਹੀਂ ਜਾਣਗੇ। ਦੂਜੇ ਸਿੱਖ ਸਿੱਖ ਨਾਲ ਪ੍ਰੇਮ ਵਧੇਗਾ, ਉਤਸ਼ਾਹ ਹੋਰ ਵਧੇਗਾ। guru amardas ji ਨੇ ਇਸ ਵਿਚਾਰ ਨੂੰ ਸ਼ੁਭ ਕਿਹਾ ਤੇ ਫੁਰਮਾਇਆ ਕਿ ਇਹ ਦਿਨ ਵਿਸਾਖੀ ਹੀ ਠੀਕ ਹੈ। ਇੱਕ ਤਾਂ ਉਸ ਦਿਨ ਬਾਉਲੀ ਦਾ ਕੜ ਟੁੱਟਾ ਸੀ ਤੇ ਜਲ ਭਰ ਆਇਆ ਸੀ ਤੇ ਯਾਦ ਬਣੀ ਰਹੇਗੀ ਕਿ ਬਾਉਲੀ ਸੰਪੂਰਨ ਹੋਣ ਨਾਲ ਭਰਮਗੜ੍ਹ ਵੀ ਟੁੱਟਾ ਹੈ। ਦੂਜੇ ਵਿਸਾਖੀ ਵਾਲੇ ਦਿਨ ਹੀ ਗੁਰੂ ਨਾਨਕ ਦੇਵ ਜੀ ਨੇ ਹਰਿਦੁਆਰ ਪੁੱਜ ਲੋਕਾਈ ਦੀ ਚੰਮ ਦ੍ਰਿਸ਼ਟੀ ਹਟਾ ਦਿਵ ਦ੍ਰਿਸ਼ਟੀ ਬਖਸ਼ੀ ਸੀ। ਇਸ ਇੱਕ ਦਿਨ ਤੇ ਇੱਕ ਥਾਂ ਇਕੱਠੇ ਹੋਣ ਨਾਲ ਕੌਮ ਵਿੱਚ ਏਕੇ ਦੀ ਭਾਵਨਾ ਜਾਗੀ। ਇਹ ਸਭ ਬਾਉਲੀ ਸਾਹਿਬ ਦੀਆਂ ਹੀ ਬਰਕਤਾਂ ਸਨ ਕਿ ਸਿੱਖਾਂ ਵਿੱਚ ਸੇਵਾ ਦਾ ਉਤਸ਼ਾਹ ਉਮੜਿਆ ਸੀ। ਡੱਲੇ ਦੀ ਸੰਗਤ। ਡੱਲੇ ਵਾਸੀ ਸੰਗਤ ਭਾਰੀ। ਭਾਈ ਗੁਰਦਾਸ ਜੀ ਨੇ ਡੱਲਾ ਨਿਵਾਸੀ ਸੰਗਤ ਨੂੰ ਭਾਰੀ ਕਹਿ ਕੇ ਸਨਮਾਨ ਦਿੱਤਾ ਸੀ। ਗੁਰੂ ਬਚਨ ਸੁਣ ਮਨ ਜਿਵੇਂ ਉਹਨਾਂ ਸਿੱਖਾਂ ਨੇ ਜੀ ਦਾਨ ਪ੍ਰਾਪਤ ਕੀਤਾ, ਉਸ ਦਾ ਵੇਰਵਾ ਭਗਤ ਮਾਲਾ ਨੇ ਉਚੇਚੇ ਤੌਰ 'ਤੇ ਦਿੱਤਾ। ਸਿੱਖ ਬਹਾਦਰ ਡੱਲੇ ਮੋ ਭਏ, ਉਜ ਮਹਿਤਾ ਤਾਂਕੀ ਜਾਤ ਨਾ ਕਹੇ। guru amardas ji ਪਹਿਲਾਂ ਇੱਕ ਵਾਰੀ ਪਾਰੋਂ ਪਰਮਹੰਸ ਜੀ ਦੀ ਬੇਨਤੀ 'ਤੇ ਕੁਰੂਕਸ਼ੇਤਰ ਜਾਂਦਿਆਂ ਡੱਲੇ ਰੁਕੇ ਸਨ ਤੇ ਉਪਦੇਸ਼ ਦਿੱਤਾ ਸੀ। ਉਦੋਂ ਦੀ ਸੰਗਤ ਬਹੁਤ ਹੀ ਸਰਧਾਵਾਨ ਤੇ ਸਿਦਕੀ ਹੋ ਗਈ ਸੀ। ਗੁਰੂ ਜੀ ਨੇ ਇੱਕ ਵਾਰੀ ਫਿਰ ਚਰਨ ਪਾਏ ਤੇ ਪ੍ਰਸਿੱਧ ਸਿੱਖਾਂ ਨੂੰ ਉਪਦੇਸ਼ ਦਿੱਤੇ। ਅਗਲੀ saakhi ਅਗਲੇ ਭਾਗ ਵਿੱਚ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।